ਡਿਜੀਟਲ ਸਿਹਤ ਦੇ ਬੁਨਿਆਦੀ ਢਾਂਚੇ ਅਤੇ ਇਸ ਦੀ ਮਹੱਤਤਾ ਬਾਰੇ ਇਸ ਓਰੀਐਂਟੇਸ਼ਨ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਇਸ ਬਾਰੇ ਜਾਣਨਾ ਚਾਹੋਗੇ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੱਕ ਤੁਸੀਂ ਡਿਜੀਟਲ ਸਿਹਤ ਦੇ ਬੁਨਿਆਦੀ ਸਿਧਾਂਤਾਂ ਅਤੇ ਇਸ ਦੇ ਲਾਭਾਂ ਨੂੰ ਸਮਝਣ ਦੇ ਯੋਗ ਹੋਵੋਗੇ, ਇਹ ਸਮਝਣ ਦੇ ਯੋਗ ਹੋਵੋਗੇ ਕਿ ਤਕਨਾਲੋਜੀ ਅਤੇ ਡਿਜੀਟਲ ਸਾਧਨ ਸਿਹਤ ਸੰਭਾਲ ਸੇਵਾਵਾਂ ਨੂੰ ਕਿਵੇਂ ਵਧਾ ਰਹੇ ਹਨ, ਮਰੀਜ਼ਾਂ, ਡਾਕਟਰਾਂ ਅਤੇ ਹੋਰ ਸਾਰੇ ਹਿੱਸੇਦਾਰਾਂ ਲਈ ਸਿਹਤ ਸੰਭਾਲ ਵਿੱਚ ਸਕਾਰਾਤਮਕ ਤਬਦੀਲੀਆਂ ਦੀ ਪਛਾਣ ਕਰ ਸਕਦੇ ਹੋ। ਸਾਰਿਕਾ ਨਰਸ ਰੀਟਾ ਨੂੰ ਸਮਝਾਉਂਦੀ ਹੈ ਕਿ ਡਿਜੀਟਲ ਸਿਹਤ ਸਿਹਤ ਸੰਭਾਲ ਵਾਤਾਵਰਣ ਪ੍ਰਣਾਲੀ ਵਿੱਚ ਤਕਨਾਲੋਜੀ ਦੀ ਵਰਤੋਂ ਹੈ। ਸਪੀਕਰ ਇੱਕ ਸਿਫਰ ਸਿਫਰ ਅਠਵੰਜਾ ਸਿਫਰ ਇੱਕ ਨੌ। ਡਿਜੀਟਲ ਸਿਹਤ ਵਿੱਚ ਹਰ ਕਿਸੇ ਦੀ ਬਿਹਤਰ ਦੇਖਭਾਲ ਕਰਨ ਲਈ ਸਿਹਤ ਸੰਭਾਲ ਸਾਫਟਵੇਅਰ ਅਤੇ ਸਿਹਤ ਸੰਭਾਲ ਐਪਸ, ਸਿਹਤ ਸੰਭਾਲ ਡੇਟਾ ਅਤੇ ਸਿਹਤ ਸੰਭਾਲ ਵਿਸ਼ਲੇਸ਼ਣ ਦੀ ਵਰਤੋਂ ਸ਼ਾਮਲ ਹੈ। ਮਰੀਜ਼, ਡਾਕਟਰ, ਨਰਸਾਂ, ਸਿਹਤ ਸਹੂਲਤਾਂ ਜਿਵੇਂ ਕਿ ਹਸਪਤਾਲ, ਲੈਬਾਂ, ਫਾਰਮੇਸੀਆਂ ਆਦਿ, ਨੀਤੀ ਨਿਰਮਾਤਾ, ਸਰਕਾਰੀ ਅਥਾਰਟੀਆਂ ਅਤੇ ਸਿਹਤ ਤਕਨਾਲੋਜੀ ਕੰਪਨੀਆਂ। ਆਓ ਮਰੀਜ਼ਾਂ, ਡਾਕਟਰਾਂ, ਹਸਪਤਾਲਾਂ ਅਤੇ ਨੀਤੀ ਨਿਰਮਾਤਾਵਾਂ ਜਾਂ ਸਰਕਾਰ ਵਰਗੇ ਸਿਹਤ ਵਾਤਾਵਰਣ ਪ੍ਰਣਾਲੀ ਦੇ ਹਿੱਸੇਦਾਰਾਂ ਲਈ ਡਿਜੀਟਲ ਸਿਹਤ ਦੇ ਲਾਭਾਂ ਨੂੰ ਸਮਝੀਏ। ਆਓ ਮਰੀਜ਼ਾਂ ਨੂੰ ਹੋਣ ਵਾਲੇ ਲਾਭਾਂ ਨਾਲ ਸ਼ੁਰੂਆਤ ਕਰੀਏ। ਡਿਜੀਟਲ ਸਿਹਤ ਟੈਸਟਾਂ, ਸਕੈਨਾਂ ਆਦਿ ਦੇ ਮਾਮਲੇ ਵਿੱਚ ਸਮਾਂ ਅਤੇ ਮਿਹਨਤ ਦੀ ਬਚਤ ਕਰਦੀ ਹੈ। ਅਤੇ ਰਿਪੋਰਟਾਂ ਪ੍ਰਾਪਤ ਕਰਨਾ। ਮਰੀਜ਼ ਆਪਣੇ ਮੋਬਾਈਲ ਫੋਨਾਂ, ਪਹਿਨਣਯੋਗ ਉਪਕਰਣਾਂ ਜਾਂ ਕੰਪਿਊਟਰਾਂ 'ਤੇ ਆਪਣੀ ਪੂਰੀ ਸਿਹਤ ਜਾਣਕਾਰੀ ਨੂੰ ਟਰੈਕ ਅਤੇ ਐਕਸੈਸ ਕਰ ਸਕਦੇ ਹਨ। ਮਰੀਜ਼ ਆਸਾਨੀ ਨਾਲ ਆਪਣੇ ਸਿਹਤ ਡੇਟਾ ਨੂੰ ਸਿਹਤ ਸੰਭਾਲ ਸੇਵਾ ਪ੍ਰਦਾਤਾਵਾਂ ਨਾਲ ਸਾਂਝਾ ਕਰ ਸਕਦੇ ਹਨ। ਮਰੀਜ਼ ਮੁਲਾਕਾਤਾਂ ਬੁੱਕ ਕਰ ਸਕਦੇ ਹਨ ਅਤੇ ਸੰਬੰਧਿਤ ਸੇਵਾ ਪ੍ਰਾਪਤ ਕਰ ਸਕਦੇ ਹਨ। ਮਰੀਜ਼ ਤਸਦੀਕ ਕੀਤੇ ਡਾਕਟਰਾਂ ਦੀ ਭਾਲ ਕਰ ਸਕਦੇ ਹਨ ਅਤੇ ਟੈਲੀਕੰਸਲਟੇਸ਼ਨ ਦੁਆਰਾ ਰਿਮੋਟ ਤੋਂ ਸਲਾਹ ਮਸ਼ਵਰਾ ਕਰ ਸਕਦੇ ਹਨ। ਰਿਕਾਰਡਾਂ ਦੀ ਆਸਾਨ ਉਪਲਬਧਤਾ ਕਾਰਨ ਮਰੀਜ਼ਾਂ ਨੂੰ ਵਧੇਰੇ ਵਿਅਕਤੀਗਤ ਅਤੇ ਗੁਣਵੱਤਾ ਵਾਲੀ ਦੇਖਭਾਲ ਮਿਲ ਸਕਦੀ ਹੈ। ਅਗਲਾ, ਡਾਕਟਰਾਂ ਨੂੰ ਲਾਭ। ਡਿਜੀਟਲ ਸਿਹਤ ਸ਼ੁਰੂਆਤੀ ਡਾਇਗਨੋਸਟਿਕਸ, ਇਲਾਜ ਦੀਆਂ ਯੋਜਨਾਵਾਂ ਨੂੰ ਪਰਿਭਾਸ਼ਿਤ ਕਰਨ ਅਤੇ ਬਿਮਾਰੀ ਪ੍ਰਬੰਧਨ ਦਾ ਸਮਰਥਨ ਕਰਦੀ ਹੈ। ਡਾਕਟਰ ਆਸਾਨੀ ਨਾਲ ਮਰੀਜ਼ ਦੇ ਡਾਕਟਰੀ ਇਤਿਹਾਸ ਦੀ ਸਮੀਖਿਆ ਕਰ ਸਕਦੇ ਹਨ। ਡਾਕਟਰ ਆਸਾਨੀ ਨਾਲ ਮਰੀਜ਼ਾਂ ਦੀਆਂ ਮੁਲਾਕਾਤਾਂ ਅਤੇ ਮਰੀਜ਼ਾਂ ਦੀ ਰਜਿਸਟਰੀ ਦਾ ਪ੍ਰਬੰਧਨ ਅਤੇ ਸਮਾਂ ਸਾਰਣੀ ਕਰ ਸਕਦੇ ਹਨ। ਡਿਜੀਟਲ ਤਕਨਾਲੋਜੀਆਂ ਡਾਕਟਰਾਂ ਨੂੰ ਬਿਹਤਰ ਕਲੀਨਿਕਲ ਫੈਸਲੇ ਲੈਣ ਵਿੱਚ ਵੀ ਸਹਾਇਤਾ ਕਰ ਸਕਦੀਆਂ ਹਨ। ਸਪੀਕਰ ਇੱਕ ਸਿਫਰ ਦੋ ਉਨਾਹਠ ਸਿਫਰ ਤਿੰਨ ਪੰਜ। ਇਹ ਡਾਕਟਰਾਂ ਦੀ ਪ੍ਰਮਾਣਿਕਤਾ ਅਤੇ ਭਰੋਸੇਯੋਗਤਾ ਨੂੰ ਯਕੀਨੀ ਬਣਾਉਂਦਾ ਹੈ ਅਤੇ ਕਾਰੋਬਾਰ ਕਰਨ ਵਿੱਚ ਆਸਾਨੀ ਦਾ ਸਮਰਥਨ ਕਰਦਾ ਹੈ।
ਡਾਕਟਰ ਬਿਮਾਰੀ ਦੇ ਬੋਝ ਦੇ ਮੁੱਖ ਰੁਝਾਨਾਂ ਦਾ ਵਿਸ਼ਲੇਸ਼ਣ ਕਰ ਸਕਦੇ ਹਨ। ਆਓ ਹਸਪਤਾਲਾਂ ਨੂੰ ਹੋਣ ਵਾਲੇ ਫਾਇਦਿਆਂ ਨੂੰ ਵੇਖੀਏ। ਹਸਪਤਾਲ ਦੀਆਂ ਪ੍ਰਬੰਧਕੀ ਗਤੀਵਿਧੀਆਂ ਦੀ ਕੁਸ਼ਲਤਾ ਨੂੰ ਵਧਾਇਆ ਜਾ ਸਕਦਾ ਹੈ। ਉਦਾਹਰਨ ਲਈ, ਤੇਜ਼ ਓਪੀਡੀ ਰਜਿਸਟ੍ਰੇਸ਼ਨ, ਸਰਲ ਮਰੀਜ਼ ਦਾਖਲਾ, ਤੇਜ਼ੀ ਨਾਲ ਡਿਸਚਾਰਜ ਅਤੇ ਦਾਅਵੇ ਦੀ ਪ੍ਰਕਿਰਿਆ ਆਦਿ। ਹਸਪਤਾਲ ਪ੍ਰਯੋਗਸ਼ਾਲਾਵਾਂ ਅਤੇ ਸਿਹਤ ਸੰਭਾਲ ਪੇਸ਼ੇਵਰਾਂ ਵਿਚਕਾਰ ਰਿਕਾਰਡ ਰੱਖਣ ਅਤੇ ਸਾਂਝਾ ਕਰਨ ਵਿੱਚ ਸੁਧਾਰ ਕਰ ਸਕਦੇ ਹਨ। ਹਸਪਤਾਲ ਹਸਪਤਾਲ ਦੇ ਪ੍ਰਮੁੱਖ ਕਲੀਨਿਕਲ ਅਤੇ ਪ੍ਰਬੰਧਕੀ ਸੂਚਕਾਂ ਨੂੰ ਟਰੈਕ ਅਤੇ ਪ੍ਰਬੰਧਿਤ ਕਰ ਸਕਦੇ ਹਨ। ਹਸਪਤਾਲ ਲੰਬੇ ਸਮੇਂ ਵਿੱਚ ਇਲਾਜ ਦੀ ਲਾਗਤ ਨੂੰ ਪ੍ਰਭਾਵਸ਼ਾਲੀ ਬਣਾ ਸਕਦੇ ਹਨ ਅਤੇ ਕਲੀਨਿਕਲ ਨਤੀਜਿਆਂ ਨੂੰ ਵਧਾ ਸਕਦੇ ਹਨ। ਨੀਤੀ ਨਿਰਮਾਤਾਵਾਂ ਜਾਂ ਸਰਕਾਰ ਨੂੰ ਲਾਭ। ਸਰਕਾਰ ਲੋਕਾਂ, ਖੇਤਰਾਂ ਆਦਿ ਲਈ ਵਧੇਰੇ ਕੇਂਦਰਿਤ ਅਤੇ ਬਿਹਤਰ ਨੀਤੀਆਂ ਬਣਾ ਸਕਦੀ ਹੈ, ਸੰਬੰਧਿਤ ਡੇਟਾ ਦੀ ਉਪਲਬਧਤਾ ਦੇ ਨਾਲ। ਸਪੀਕਰ ਇੱਕ ਸਿਫਰ ਚਾਰ ਅੱਠ ਸਿਫਰ ਚਾਰ ਪੰਦਰਾਂ। ਸਰਕਾਰ ਬਿਮਾਰੀਆਂ ਦੇ ਪ੍ਰਕੋਪ ਅਤੇ ਮਹਾਂਮਾਰੀ ਦੀ ਪਛਾਣ ਕਰਨ ਲਈ ਲਾਗਾਂ ਅਤੇ ਹੋਰ ਬਿਮਾਰੀਆਂ ਦੇ ਰੁਝਾਨਾਂ ਦੀ ਨਿਗਰਾਨੀ ਕਰ ਸਕਦੀ ਹੈ। ਸਰਕਾਰ ਕਿਸੇ ਵਿਸ਼ੇਸ਼ ਖੇਤਰ ਲਈ ਸਿਹਤ ਸੰਭਾਲ ਲੋੜਾਂ ਦੇ ਆਧਾਰ 'ਤੇ ਸਿਹਤ ਸੇਵਾਵਾਂ ਦੀ ਉਪਲਬਧਤਾ ਨੂੰ ਯਕੀਨੀ ਬਣਾ ਸਕਦੀ ਹੈ। ਸਿਹਤ ਸੇਵਾਵਾਂ ਦੀ ਗੁਣਵੱਤਾ ਨੂੰ ਵਧਾਉਣ ਅਤੇ ਇਸ ਨੂੰ ਵਧੇਰੇ ਪਹੁੰਚਯੋਗ ਅਤੇ ਕਿਫਾਇਤੀ ਬਣਾਉਣ ਲਈ ਭਾਰਤ ਸਰਕਾਰ ਨੇ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੀ ਸ਼ੁਰੂਆਤ ਕੀਤੀ ਹੈ। ਆਓ ਸੁਣੀਏ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੇ ਪਿੱਛੇ ਦਾ ਦ੍ਰਿਸ਼ਟੀਕੋਣ ਅਤੇ ਇਹ ਭਾਰਤ ਨੂੰ ਕਿਵੇਂ ਪ੍ਰਭਾਵਿਤ ਕਰ ਸਕਦਾ ਹੈ। ਸਪੀਕਰ ਸਿਫਰ ਸਿਫਰ ਚਾਰ ਚੁਰੰਜਾ ਸਿਫਰ ਪੰਜ ਪੰਜ। ਹੈਲੋ ਦੋਸਤੋ, ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੀ ਸ਼ੁਰੂਆਤ ਸਤੰਬਰ ਦੋ ਹਜ਼ਾਰ ਇੱਕੀ ਵਿੱਚ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਕੀਤੀ ਸੀ। ਸਪੀਕਰ ਸਿਫਰ ਸਿਫਰ ਪੰਜ ਛੇ ਸਿਫਰ ਪੰਜ ਪੰਦਰਾਂ। ਇਸ ਦੇ ਨਾਲ ਅਸੀਂ ਦੇਸ਼ ਭਰ ਦੇ ਇੱਕ ਪੁਆਇੰਟ ਚਾਰ ਅਰਬ ਭਾਰਤੀਆਂ ਵਿੱਚੋਂ ਹਰੇਕ ਲਈ ਮਿਆਰੀ ਸਿਹਤ ਸੰਭਾਲ ਨੂੰ ਲੋਕਤੰਤਰੀ ਬਣਾਉਣ ਦੇ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ ਹੈ। A B D M ਪਹਿਲ ਦਾ ਉਦੇਸ਼ ਇੱਕ ਰਾਸ਼ਟਰੀ ਡਿਜੀਟਲ ਸਿਹਤ ਵਾਤਾਵਰਣ ਪ੍ਰਣਾਲੀ ਬਣਾਉਣਾ ਹੈ ਜੋ ਇੱਕ ਕੁਸ਼ਲ, ਪਹੁੰਚਯੋਗ, ਕਿਫਾਇਤੀ ਅਤੇ ਸੁਰੱਖਿਅਤ ਤਰੀਕੇ ਨਾਲ ਸਰਬਵਿਆਪੀ ਸਿਹਤ ਕਵਰੇਜ ਦਾ ਸਮਰਥਨ ਕਰਦਾ ਹੈ। ਇਹ ਡਾਟਾ ਦੀ ਇੱਕ ਵਿਸ਼ਾਲ ਲੜੀ ਵੀ ਪ੍ਰਦਾਨ ਕਰੇਗਾ ਜੋ ਆਖਰਕਾਰ ਭਾਰਤ ਦੇ ਨਾਗਰਿਕਾਂ ਦੀ ਬਿਹਤਰੀ ਲਈ ਵਰਤੀ ਜਾ ਸਕਦੀ ਹੈ। ਪਹਿਲਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਦੇਸ਼ ਦੇ ਹਰ ਨਾਗਰਿਕ ਲਈ ਮਹੱਤਵਪੂਰਨ ਕਿਉਂ ਹੈ। ਇਸ ਲਈ ਪਹਿਲਾ ਇਹ ਹੈ ਕਿ A B D M ਨੂੰ ਲਾਗੂ ਕਰਕੇ ਅਸੀਂ ਸਾਰੇ ਆਪਣੇ ਡਾਕਟਰੀ ਰਿਕਾਰਡਾਂ, ਜਿਵੇਂ ਕਿ ਹਸਪਤਾਲ ਦੇ ਰਿਕਾਰਡਾਂ, ਨੁਸਖਿਆਂ, ਲੈਬ ਰਿਪੋਰਟਾਂ ਨੂੰ ਸੁਰੱਖਿਅਤ ਤਰੀਕੇ ਨਾਲ ਸਟੋਰ ਕਰਨ ਅਤੇ ਐਕਸੈਸ ਕਰਨ ਦੇ ਯੋਗ ਹੋਵਾਂਗੇ ਅਤੇ ਉਚਿਤ ਇਲਾਜ ਅਤੇ ਫਾਲੋਅਪ ਨੂੰ ਯਕੀਨੀ ਬਣਾਉਣ ਲਈ ਉਹਨਾਂ ਨੂੰ ਆਪਣੇ ਡਾਕਟਰਾਂ ਨਾਲ ਸਾਂਝਾ ਕਰ ਸਕਾਂਗੇ।
ਸਾਡੇ ਕੋਲ ਆਪਣੇ ਨੇੜੇ ਦੀਆਂ ਸਿਹਤ ਸਹੂਲਤਾਂ ਦੇ ਨਾਲ-ਨਾਲ ਡਾਕਟਰਾਂ ਬਾਰੇ ਵਧੇਰੇ ਸਟੀਕ ਜਾਣਕਾਰੀ ਤੱਕ ਵੀ ਪਹੁੰਚ ਹੋਵੇਗੀ। ਨਾਗਰਿਕ ਅਤੇ ਮਰੀਜ਼ ਸਿਹਤ ਸੇਵਾਵਾਂ ਨੂੰ ਰਿਮੋਟਲੀ ਐਕਸੈਸ ਕਰਨ ਲਈ ਟੈਲੀਕੰਸਲਟੇਸ਼ਨ ਦੀ ਵਰਤੋਂ ਕਰ ਸਕਦੇ ਹਨ। ਇਸੇ ਤਰ੍ਹਾਂ ਡਾਕਟਰਾਂ ਅਤੇ ਹਸਪਤਾਲਾਂ ਲਈ ਅਣਗਿਣਤ ਲਾਭ ਹਨ। ਇੱਕ ਇਹ ਹੈ ਕਿ A B D M ਅਤੇ A B H A ਰਿਕਾਰਡਾਂ ਦੀ ਵਰਤੋਂ ਸਿਹਤ ਸੰਭਾਲ ਪ੍ਰਦਾਤਾਵਾਂ ਨੂੰ ਬਿਹਤਰ ਸਿਹਤ ਸੰਭਾਲ ਫੈਸਲੇ ਲੈਣ ਲਈ ਸ਼ਕਤੀ ਪ੍ਰਦਾਨ ਕਰੇਗੀ, ਜਿਸ ਦੇ ਨਤੀਜੇ ਵਜੋਂ ਭਾਰਤ ਵਿੱਚ ਸਿਹਤ ਸੰਭਾਲ ਵਿੱਚ ਸਮੁੱਚਾ ਸੁਧਾਰ ਹੋਵੇਗਾ। ਜਿਵੇਂ ਕਿ ਅਸੀਂ ਵਧੇਰੇ ਡਿਜੀਟਲ ਸਾਧਨਾਂ ਨੂੰ ਅਪਣਾਉਂਦੇ ਹਾਂ, ਡਾਕਟਰਾਂ ਅਤੇ ਹਸਪਤਾਲਾਂ ਨੂੰ ਕੁਸ਼ਲਤਾ ਲਾਭ ਵਿੱਚ ਲਾਭ ਹੋਵੇਗਾ ਅਤੇ ਸਮੁੱਚੇ ਮਾਲੀਆ ਅਤੇ ਮਾਰਜਿਨ ਵਿੱਚ ਸੁਧਾਰ ਹੋਵੇਗਾ। ਅਤੇ ਅੰਤ ਵਿੱਚ, ਸਰਕਾਰ ਬਿਹਤਰ ਫੈਸਲੇ ਲੈਣ ਦੇ ਯੋਗ ਹੋਵੇਗੀ ਕਿਉਂਕਿ ਨੀਤੀ ਨਿਰਮਾਤਾਵਾਂ ਅਤੇ ਪ੍ਰੋਗਰਾਮ ਮੈਨੇਜਰਾਂ ਦੀ ਸਿਹਤ ਸੰਭਾਲ ਡੇਟਾ ਅਤੇ ਵਿਸ਼ਲੇਸ਼ਣ ਤੱਕ ਬਿਹਤਰ ਪਹੁੰਚ ਹੋਵੇਗੀ। ਇਸ ਤੋਂ ਇਲਾਵਾ, A B D M ਸਥਾਨ ਅਤੇ ਜਨਸੰਖਿਆ ਅਤੇ ਉਚਿਤ ਫੈਸਲੇ ਲੈਣ ਦੇ ਆਧਾਰ 'ਤੇ ਬਿਮਾਰੀ ਦੀ ਪ੍ਰਗਤੀ ਨੂੰ ਟਰੈਕ ਕਰਨ ਵਿੱਚ ਮਦਦ ਕਰੇਗਾ, ਜੋ ਸਿਹਤ ਨੀਤੀਆਂ ਅਤੇ ਪ੍ਰੋਗਰਾਮਾਂ ਨੂੰ ਬਣਾਉਣ ਅਤੇ ਲਾਗੂ ਕਰਨ ਵਿੱਚ ਬਿਹਤਰ ਸਹਾਇਤਾ ਕਰੇਗਾ। ਸਪੀਕਰ ਸਿਫਰ ਸਿਫਰ ਸੱਤ ਦਸ ਸਿਫਰ ਸੱਤ ਸੋਲਾਂ। ਮੈਂ ਤੁਹਾਨੂੰ ਸਾਰਿਆਂ ਨੂੰ, ਡਾਕਟਰਾਂ, ਹਸਪਤਾਲ ਪ੍ਰਸ਼ਾਸਕਾਂ, ਲੈਬਾਂ, ਫਾਰਮੇਸੀਆਂ, ਨਰਸਾਂ, ਸਪੀਕਰ ਸਿਫਰ ਸਿਫਰ ਸੱਤ ਸਤਾਰਾਂ ਸਿਫਰ ਸੱਤ ਪੱਚੀ, ਆਸ਼ਾ ਅਤੇ ਐਨ ਐਮ ਅਤੇ ਹਰ ਇੱਕ ਨਾਗਰਿਕ ਨੂੰ ਸਾਡੇ ਦੇਸ਼ ਵਿੱਚ ਸਿਹਤ ਸੰਭਾਲ ਵਿੱਚ ਤਬਦੀਲੀ ਲਿਆਉਣ ਲਈ ਇਸ ਮਿਸ਼ਨ ਵਿੱਚ ਪੂਰੇ ਦਿਲ ਨਾਲ ਹਿੱਸਾ ਲੈਣਾ ਚਾਹੀਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਸੰਖੇਪ ਕਰੀਏ। ਡਿਜੀਟਲ ਸਿਹਤ ਦਾ ਮਤਲਬ ਹੈ ਸਿਹਤ ਖੇਤਰ ਵਿੱਚ ਸੰਭਾਲ ਦੀ ਗੁਣਵੱਤਾ ਨੂੰ ਵਧਾਉਣ ਲਈ ਤਕਨਾਲੋਜੀ ਦੀ ਵਰਤੋਂ। ਤਕਨਾਲੋਜੀ ਅਤੇ ਡਿਜੀਟਲ ਸਾਧਨ ਸਿਹਤ ਸੰਭਾਲ ਨੂੰ ਵਧਾਉਣ ਅਤੇ ਇਸ ਵਿੱਚ ਸ਼ਾਮਲ ਹਰ ਕਿਸੇ ਲਈ ਪਹੁੰਚਯੋਗ ਅਤੇ ਕਿਫਾਇਤੀ ਬਣਾਉਣ ਵਿੱਚ ਮਦਦ ਕਰਦੇ ਹਨ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ।